ਸੁਭਾਅ ਦੀ ਠੰਡੀ ਆ ਗਈ ਬਿਲਕੁਲ ਹਨਾ, ਸੁਭਾਅ ਦੀ ਆ ਗਈ ਠੰਡੀ।
ਹੂੰ
ਲੈ ਇੱਥੋਂ ਨਾ ਦੀ ਚਵਾਈ ਵੀ ਤੁਹਾਨੂੰ ਕਰਾ ਦਾਂਗੇ ਚੈੱਕ। ਲੈ ਠੰਡੀ ਫੁੱਲ ਆ ਗਈ, ਚਾਹੇ ਗਾਂ ਦੀ ਧਾਰਾ ਮਾਰ ਦੋ ਚਾਹੇ ਮਾਰ ਦੋ ਪਛਾਣ। ਲੈ ਵੀ ਸੱਜਣੋ, ਇੱਕ ਤਾਂ ਜਰਸੀ ਦਾ ਨਾ ਤੋਹਫਾ ਦਿਖਾ ਦਾਂਗੇ, ਇੱਕ ਤਾਂ ਜਗ੍ਹਾ ਘੱਟ ਰੋਕੂ ਤੇ ਕੰਪੈਸਿਟੀ ਦਊਗੀ ਦੁੱਧ ਦੀ ਬਾਹਲੀ। ਤਾਜੀ ਸੂਈ ਅਠਾਰਾਂ ਦੇ ਲਗਭਗ ਬਾਈ ਕਹਿੰਦਾ ਰੈਡੀ ਆ। ਇੱਕ ਸਾਹੀਵਾਲ ਵੱਛੀ ਆ ਗਈ ਠੰਡੀ ਸੀਲ, ਇਹ ਆ ਗਈ ਗੱਬਣ, ਤੇ ਇੱਕ ਇਧਰਲੇ ਬੰਨੇ ਆ ਗਈ ਐਚ ਐਫ। ਇਹਦੇ ਮੁਕਾਬਲੇ ਇਹਨਾਂ ਦਾ ਕੱਦ ਨਾ ਦੇਖਿਓ, ਕਿਉਂਕਿ ਇਹ ਤਾਂ ਇਹ ਮੰਨ ਲਓ ਵੀ ਸਮੁੰਦਰੀ ਜਹਾਜ਼ ਹੀ ਆ, ਬਾਹਲੀ ਵੱਡੀ ਆ। ਇਹਦੇ ਕੋਲ ਹੈਗਾ ਬਾਈ ਕਹਿੰਦਾ ਪੰਦਰਾਂ ਸਤਾਰਾਂ ਕਿਲੋ ਬੌਲਾ। ਪਿੰਡ ਮੁਬਾਰਕਪੁਰ ਚੁੰਗਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਸ਼ੁਰੂਆਤ ਕਰ ਲਾਂਗੇ ਆ ਜਰਸੀ ਤੋਂ। ਤੋਹਫਾ ਪੀਸ ਹੀ ਦਿਖਾ ਦਾਂਗੇ ਜਰਸੀ ਦਾ ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਆਜੋ ਬਾਈ, ਹੋਰ ਕੀ ਹਾਲ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ,
ਨੰਬਰ ਬੋਲ ਭਲਵਾਨਾਂ ਦਾ। ਅੱਛਾ, ਨੰਬਰ ਯਾਦ ਨਹੀਂ?
ਨਾ ਯਾਦ ਨਹੀਂ, ਠੀਕ ਹੈ
ਠੀਕ ਹੈ ਗੱਲ ਆ, ਨੰਬਰ ਬਾਈ ਦਾ ਸਕਰੀਨ ਤੇ ਲਾ ਦਾਂਗੇ। ਨੰਬਰ ਬਾਈ ਕਹਿੰਦਾ ਯਾਦ ਨਹੀਂ ਹੈਗਾ। ਤੇ ਕੰਮ ਆਪਣਾ ਵਪਾਰ ਦਾ ਹੀ ਆ, ਰੂਟੀਨ 'ਚ ਹੀ ਚੱਲਦਾ ਕੰਮ, ਹੁੰਦੇ ਆ ਦੋ ਚਾਰ ਪਸ਼ੂ।
ਠੀਕ ਹੈ। ਵਪਾਰ ਦੀ ਆ ਵੀਰੇ। ਹਾਂ ਵੀਰੇ, ਹੁਣ ਹੁੰਦੇ ਨੇ ਦੋ ਚਾਰ ਪਸ਼ੂ।
ਠੀਕ ਹੈ ਗੱਲ, ਕਹਿ ਲਈਏ ਵੀ ਜ਼ਿਆਦਾਤਰ ਜਰਸੀ ਆਉਂਦੀ ਆ ਕਿ ਐਚ ਐਫ?
ਐਚ ਐਫ ਵੀ ਸਾਰੀ ਮਰੇਲ ਦੀ ਮਾਲ ਆ ਜਾਂਦਾ।
ਠੀਕ ਹੈ ਗੱਲ। ਤੇ ਬਾਕੀ ਦੁੱਧ ਇਹਦੇ ਕੋਲ ਤਿਆਰੀ ਦਾ ਆ, ਇਹਦੇ ਕੋਲੇ ਆ ਮਾਰ ਗਿਆ ਰੀ ਕੈਮਰਾ ਆ ਗਈ।
ਤਿਆਰੀ ਦਾ ਅਠਾਰਾਂ ਕਿਲੋ ਕਹੋ ਨੂੰ ਵੀਹ ਕਹ ਲਓ, ਅਠਾਰਾਂ ਕਿਲੋ ਪੂਰਾ ਐ ਨੈਟ ਆ।
ਕਹਿ ਲਈਏ ਬਾਈ ਪਿਓਰ ਜਰਸੀ ਚ ਆ ਗਈ। ਹਾਈਟ ਨਹੀਂ ਮੈਂ ਕਹੂੰਗਾ ਵੀ ਤੁਹਾਨੂੰ ਬਾਹਲੀ ਜ਼ਿਆਦਾ ਵੱਡੀ ਹੈ ਇਹਦੀ, ਕਈ ਵਾਰੀ ਕਿਸੇ ਭਰਾ ਨੂੰ ਲੱਗ ਜੇ ਕਰੀ। ਇੱਥੋਂ ਮਾਰਦੀ ਕੈਮਰਾ, ਇਹਦੇ ਕੱਦ ਦਾ ਆਈਡੀਆ ਜਿਹਾ ਕਰਾ ਦੀ ਇੱਥੋਂ। ਕਈ ਵਾਰੀ ਕੋਈ ਭਰਾ ਕਹਿੰਦਾ ਹਨਾ ਵੀਡੀਓ 'ਚ ਵੱਡੀ ਵੱਡੀ ਬਣਾਤੀ, ਨੇੜੇ ਆ ਕੇ ਰੌਲਾ ਪਾ ਲੈਂਦਾ ਗੱਲ ਦਾ।
ਹਾਂ, ਵੱਡੀ ਹਾਂ
ਤੇ ਬਾਕੀ ਲੇਵੇ ਦਾ ਡਿਜ਼ਾਈਨ ਬੜਾ ਸੋਹਣਾ ਰੱਖਦੀ ਆ, ਇੱਥੋਂ ਦਿਖਾ ਦੀ। ਕਿੰਨੇ ਦਿਨ ਦਾ ਸੂਆ ਬਾਈ ਇਹਦਾ?
ਸੂਆ ਹੈਗਾ ਦਸ ਦਿਨਾਂ ਦਾ ਵੀਰੇ।
ਕਿੰਨਾ ਦੁੱਧ ਹਾਜ਼ਰ ਹੋਣਾ?
ਦੁੱਧ ਹੁਣ ਹਾਜ਼ਰ ਅਠਾਰਾਂ ਕਿਲੋ ਆ ਵੀਰੇ ਪੂਰਾ ਪੂਰਾ ਐਨ ਡ- ਦੋ ਡੰਗ ਚੋ ਕੇ, ਦੋ ਡੰਗ ਬੰਦਾ ਚੋ ਕੇ ਲੈ ਕੇ ਜਾਵੇ ਆਪਣੇ ਰਹਿਸ ਫੁੱਲ ਉਹ ਬੰਦੇ ਨੂੰ ਇੱਥੇ ਰਹਿਣ ਦੀ ਵੀ।
ਚਬਾ ਦਾਂਗੇ ਡੰਗ ਦੋ ਡੰਗ, ਦਿੱਕਤ ਤਾਂ ਨਹੀਂ ਕੋਈ? ਠੀਕ ਆ ਗੱਲ। ਤੇ ਬਾਈ ਕਹਿੰਦਾ ਡੰਗ ਦੋ ਡੰਗ ਸੱਜਣੋ ਤਸੱਲੀ ਕਰਾ ਦਾਂਗੇ। ਦੰਦਾਂ 'ਚ ਕਿਵੇਂ ਸੀ ਬਾਈ ਇਹ?
ਨਹੀਂ, ਚੌਕੀ ਆ ਵੀਰੇ, ਚਾਰ ਦੰਦ ਦਾ।
ਚਾਰ ਦੰਦ। ਸੂਆ ਕਿਹੜਾ ਹੋਊ ਇਹਦਾ?
ਸੂਆ ਵੀਰੇ ਦੂਜਾ ਸੂਆ।
ਦੂਜਾ ਸੂਆ।
ਹਾਂ, ਮਗਰ ਬੱਚਾ ਵੀਰੇ
ਬੱਚਾ ਕੀ ਆ ਗਿਆ ਨਾਲ? ਆ ਨਾਲ ਆ ਗਿਆ ਮੇਲ ਕਾਫ ਤੇ ਆ ਗਿਆ ਐਚ ਐਫ ਦਾ ਹਨਾ।
ਐਚ ਐਫ ਦਾ ਵੀਰੇ।
ਠੀਕ ਆ ਗੱਲ। ਤੇ ਬਾਕੀ ਤੋੜ ਕੇ ਦਿਖਾ ਦੀ ਗਰਾਂ ਬਾਰੀ। ਲੈ ਸੱਜਣੋ, ਇੱਥੋਂ ਕਰ ਸਕਦੇ ਹੋ ਚੈੱਕ। ਕੱਦ ਮੈਂ ਤੁਹਾਨੂੰ ਦਿਖਾਤਾ ਦੀ, ਪਰ ਇਹ ਮੰਨ ਲਓ ਵੀ ਜਿੰਨੀ ਕੁ ਹੈਗੀ ਆ ਨਾ ਖਰਾ ਸੋਨੇ ਵਾਲੀ ਕੰਮ ਆ। ਤੇ ਬਾਕੀ ਜਿੱਡੀ ਆਪ ਆ ਬਾਈ ਓਡਾ ਹੀ ਲੇਵਾ ਹਨਾ।
ਹਾਂ ਜੀ,
ਕਮਾਲ ਆ, ਇੱਥੋਂ ਜਿੱਡੀ ਕਾਪ ਆ ਗਈ ਓਡਾ ਕੀ ਆ ਗਿਆ ਇਹਦਾ ਸੱਜਣੋ ਆਰਡਰ ਆ। ਥਾਣ ਇਹ ਮੰਨ ਲਓ ਵੀ ਜਿਵੇਂ ਘੜਕੇ ਲਾਏ ਹੁੰਦੇ ਨੇ ਨਾ, ਫੁੱਲ ਗੈਪ ਤੇ ਲੱਗੇ ਆ। ਆ ਗਈ ਪਿਓਰ ਜਰਸੀ ਚ। ਤੇ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹੈਗਾ ਅਠਾਰਾਂ ਕਿਲੋ ਤਿਆਰੀ ਦਾ ਅੱਜ, ਡੰਗ ਦੋ ਡੰਗ ਚਾਰ ਡੰਗ, ਉਹ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ। ਕਮਾਲ ਆ। ਇੱਥੋਂ ਚਵਾਈ ਦੀ ਕਿਵੇਂ ਆ?
ਹੈ ਚਵਾਈ ਦੀ ਐਨ ਓਕੇ ਆ ਪੂਰੀ।
ਚਵਾਈ ਦੀ ਕਿਵੇਂ ਆ? ਭੋਲੀ ਜਮਾ।
ਦੋ ਡੰਗ ਬੰਦਾ ਚੋ ਕੇ ਲੈ ਕੇ ਜਾਵੇ ਵੀਰੇ, ਰਹਿਸ ਫੁੱਲ ਉਹ ਬੰਦੇ ਦੀ ਸੇਵਾ ਫੁੱਲ ਕਰੀ ਜਾਊਗੀ।
ਠੀਕ ਆ ਗੱਲ। ਤੇ ਐ ਐ ਨੂੰ ਜਦੋਂ ਜਾਊਗੀ ਗਰੀ, ਇੱਥੋਂ ਵੀ ਕਰਾ ਲਈ ਚੈੱਕ। ਥੋੜਾ ਡਰਦੀ ਆ ਨਾ। ਲੈ ਚੱਲ ਬਾਈ, ਇਹ ਇੱਥੋਂ ਦਿਖਾ ਦੀ ਗਰੀ ਆਰਡਰ ਦਾ ਡਿਜ਼ਾਈਨ ਥੋੜਾ ਜਿਹਾ ਉੱਚੇ ਚ ਕਹਿ ਲਈਏ ਨਾ, ਚੜਨ ਕਰਕੇ ਡਰਦੀ ਆ। ਰੋਕੀ ਰੋਕੀ ਇੱਥੇ ਰੋਕੀ ਮਾੜਾ ਜਿਹਾ। ਗਰਮ ਗਰਮ ਤਾਂ ਨਹੀਂ ਸੁਭਾਅ ਦੀ?
ਨਾ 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 ਨਾ।
ਸੁਭਾਅ ਦੀ ਠੰਡੀ ਆ ਗਈ ਬਿਲਕੁਲ ਹਨਾ, ਸੁਭਾਅ ਦੀ ਆ ਗਈ ਠੰਡੀ।
ਹੂੰ
ਲੈ ਇੱਥੋਂ ਨਾ ਦੀ ਚਵਾਈ ਵੀ ਤੁਹਾਨੂੰ ਕਰਾ ਦਾਂਗੇ ਚੈੱਕ। ਲੈ ਠੰਡੀ ਫੁੱਲ ਆ ਗਈ, ਚਾਹੇ ਗਾਂ ਦੀ ਧਾਰਾ ਮਾਰ ਦੋ ਚਾਹੇ ਮਾਰ ਦੋ ਪਛਾਣ ਦੀ, ਐ ਜਾਊ ਸਿੱਧੀ। ਪੰਤਾਲੀ ਵਾਲਾ ਕੰਮ ਹੀ ਹੈ ਨਾ, ਘੁਮਾ ਦੇ ਉਰੋਂ।
ਪਾ ਜਾਂਦਾ ਨੂੰ ਕਹਿੰਦੇ ਤਾਂ
ਠੀਕ ਹੈ ਗੱਲ, ਬੰਦੇ ਘੁਮਾ ਕੇ। ਦੁੱਧ ਅਠਾਰਾਂ ਕਿਲੋ ਬਾਈ ਕਹਿੰਦਾ ਚਬਾ ਦਾਂਗੇ ਟਾਈਮ ਦੋ ਟਾਈਮ, ਉਹ ਚੀਜ਼ ਦੀ ਤਸੱਲੀ ਰਹੂ।
ਚਵਾ ਦਾਂਗੇ। ਹਾਂ, ਵੱਧ ਵੀ ਚਵਾ ਦਾਂਗੇ।
ਬਾਕੀ ਮੈਂ ਇੱਕ ਗੱਲ, ਹਾਂਜੀ, ਇੱਕ ਗੱਲ ਹਰੇਕ ਭਰਾ ਨੂੰ ਕਹਿਣਾ ਹੁੰਦਾ ਵੀ ਜਿਹੜਾ ਪਸ਼ੂ ਤਿਆਰ ਦੁੱਧ ਵਾਲਾ ਲੈਣੋ, ਕਿਤੋਂ ਵੀ ਲੈਣੋ, ਚਾਹੇ ਆਪਣੀ ਵੀਡੀਓ ਤੇ ਚਾਹੇ ਕਿਤੇ ਹੋਰ, ਉਹਦੀ ਦੋ ਟਾਈਮ ਤਸੱਲੀ ਕਰ ਲਿਆ ਕਰੋ ਮਾਲਕ ਦੇ ਘਰੇ।
ਹਾਂ, ਚੋ ਕੇ ਲਵੋ ਜੀ ਦੋ ਡੰਗ।
ਕਿੰਨੇ ਪੈਸੇ ਇਹਦੇ ਅਠਾਰਾਂ ਚ ਪਾ ਕੇ ਜਮੀ?
ਅਠਾਰਾਂ ਚਵਾ ਕੇ ਵੀਰੇ ਮੁੱਲ ਕਿੰਨਾ ਮਰਜ਼ੀ ਕਰਾ ਲਾ, ਪਚਾਨਵੇਂ ਕਰਾ ਲਾ, ਕਿੰਨਾ ਮਰਜ਼ੀ, ਪਚਾਸੀ ਹਜ਼ਾਰ ਰੁਪਏ ਲਵਾਂਗੇ।
ਹਾਂਜੀ, ਪਚਾਸੀ ਦੇ ਦਾਂਗੇ, ਛੋਟ ਛੂਟ ਮਾਨਤਾਨ ਕੋਈ।
ਹਾਂ, ਛੋਟ ਤੋਂ ਮੌਕੇ ਤੇ ਹੋ ਜੂ ਜੀ।
ਠੀਕ ਹੈ ਗੱਲ, ਪਚਾਸੀ ਦੀ ਦੇ ਦਾਂਗੇ, ਚਾਰ ਦੰਦ ਵੱਛੀ, ਅਠਾਰਾਂ ਕਿਲੋ ਚਵਾ ਦਾਂਗੇ।
ਹਾਂ, ਅਠਾਰਾਂ ਕਿਲੋ ਦੋ ਡੰਗ ਚੋ ਕੇ ਲੈ ਕੇ ਜਾਵੇ ਬੰਦਾ ਦੁੱਧ।
ਠੀਕ ਹੈ ਗੱਲ।
ਹਾਂ ਜੀ, ਤਾਜੀ ਦੀ ਹੈਗੀ ਆ ਸੂਈ ਹੋਈ ਦੀ ਜੇ।
ਤਾਜੀ ਦੀ ਵੀਡੀਓ ਵੀ ਹੈਗੀ ਆਪਣੇ ਕੋਲੇ। ਠੀਕ ਹੈ ਗੱਲ ਆ ਉਹ, ਠੀਕ ਹੈ ਗੱਲ।
ਹਾਂ, ਉਹ ਵੀਡੀਓ ਨਾਲ ਪਾ ਦਾਂਗੇ ਆਪਾਂ।
ਉਹ ਵੀਡੀਓ ਜਿਹੜਾ ਸੱਜਣ ਬਾਈ ਨਾਲ ਸੌਦਾ ਕਰੂਗਾ ਤਾਜੀ ਦੀ, ਉਹ ਬਾਈ ਕਹਿੰਦਾ ਉਹਨੂੰ ਦਿਖਾਈ ਜਾਊਗੀ।
ਹਾਂ
ਉਹ ਚੀਜ਼ ਨਹੀਂ ਹੋਊਗੀ ਵੀ ਜਿਵੇਂ ਬੱਚਾ ਇਹਦਾ ਅੱਡ ਰੰਗ ਜਿਹਦਾ ਆ ਗਿਆ ਹਨਾ, ਤੁਹਾਨੂੰ ਲੱਗੇ ਵੀ ਪਤਾ ਨਹੀਂ ਇਹਦਾ ਹੀ ਨਹੀਂ ਹੈਗਾ।
ਹਾਂ ਹਾਂ ਹਾਂ, ਇਹਦਾ ਨਹੀਂ ਹੈਗਾ ਉਹ ਬਈ, ਵੀਡੀਓ ਆਪਾਂ ਪਾ ਦਾਂਗੇ ਬੰਦੇ ਨੂੰ ਦਿਖਾ ਦਾਂਗੇ।
ਹਾਂ, ਉਹ ਉਹ ਤਾਜੀ ਸੂਈ ਦੀ ਦਿਖਾ ਦਾਂਗੇ, ਉਹ ਬਾਈ ਕਹਿੰਦਾ ਦਿਖਾ ਦਾਂਗੇ। ਇਹ ਆ ਗਈ ਇੱਕ ਨੰਬਰ ਤੇ ਜਰਸੀ ਤੇ ਆ ਦੋ ਨੰਬਰ ਤੇ ਸਾਹੀਵਾਲ ਚ ਆ ਗਈ ਬਾਈ,
ਸਾਹੀਵਾਲ ਆ ਗਈ ਵੀਰੇ, ਗਿਰ ਦੇ ਵਿੱਚ ਆਉਂਦੀ ਆ।
ਗਿਰ ਕਰੋਸ ਚ ਨਾ।
ਹਾਂ, ਗਿਰ ਕਰਾਸ ਦੇ।
ਸੁਭਾਅ ਦੀ ਕਿਵੇਂ ਬਾਈ,
ਸੁਭਾਅ ਦੀ ਪੂਰੀ ਠੰਡੀ ਆ ਵੀਰੇ, ਪੂਰੀ ਐਨ।
ਗਰਮ ਗਰਮ ਤਾਂ ਨਹੀਂ?
ਨਾ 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 ਨਾ, ਲੈ
ਠੀਕ ਆ ਗੱਲ। ਸੂਆ,
ਸੂਆ ਪਲੂਣਾ ਵੀਰੇ, ਦੰਦਾਂ 'ਚ ਹੀ ਹੈ ਤਾਂ ਬੱਚੀ,
ਠੀਕ ਆ ਗੱਲ। ਤੋਰ ਤੋਰ ਖੋਲ ਕੇ, ਕਈ ਵਾਰੀ ਸਾਡੇ ਵਾਲੇ ਸਮਾਨ ਤੋਂ ਡਰ ਜਾਂਦੀ ਆ। ਦੰਦਾਂ 'ਚ ਕਿਵੇਂ ਹੋਊਗੀ ਇਹ?
ਦੰਦਾਂ 'ਚ ਤਾਂ ਮੈਨੂੰ ਅਖੀਰੀ ਹੋਵੇ ਤਾਂ।
ਠੀਕ ਆ ਗੱਲ। ਖੀਰੀ ਦੁੱਗੀ ਚੌਗੀ ਹੋ ਸਕਦੀ ਆ, ਇੱਕ ਵਾਰੀ ਕਰ ਲੈ ਚੈੱਕ। ਇਹ ਮੰਨ ਲਾ ਵੀ ਚਾਰ ਹੋ ਗਈ, ਚਾਰ ਦੰਦ ਹੋ ਗਈ, ਲੈ ਚੱਲ।
ਤੇ ਚਾਰ। ਹਾਂ,
ਤਿੱਗੀ ਨਹੀਂ ਹੁੰਦੀ, ਚੌਗੀ ਹੁੰਦੀ ਹੁੰਦੀ ਆ। ਲੈ ਚੱਲ ਇਹਨੂੰ ਬਾਹਰ ਨੂੰ।
ਚੱਲ ਆ ਜਾ।
ਨੂੰ ਇੱਥੋਂ ਕਰ ਸਕਦੇ ਹੋ ਚੈੱਕ। ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਸੂੰਦੀ ਆ ਪਹਿਲਾ। ਇਹ ਆ ਗਈ ਗਿਰ ਤੇ ਸਾਹੀਵਾਲ ਦਾ ਕ੍ਰੋਸ, ਜਿਆਦੇ ਪੱਖੇ 'ਚ ਗਿਰਦਾ ਆ ਗਿਆ। ਘੁਮਾ ਲਾ ਬਾਈ ਇੱਥੋਂ, ਜਿਆਦੇ ਪੱਖ ਸੱਜਣੋ ਇਹ 'ਚ ਗਿਰ ਵਾਲਾ ਰਹੂਗਾ।
ਹਾਂ
ਤੇ ਦੁੱਧ ਮੈਂ ਤੁਹਾਨੂੰ ਇਹ ਗੱਲ ਕਹਿਣਾ ਹੁੰਦਾ ਵੀ ਇਹਦਾ ਜਿਹੜਾ ਦੁੱਧ ਆ, ਦੁੱਧ ਇਹਦਾ ਲਾਹੇਵੰਦ ਹੁੰਦਾ ਪੂਰਾ ਜਮਾ, ਐਨ ਕਹਿ ਲਈਏ ਵੀ ਸੌ ਬਿਮਾਰੀਆਂ ਦਾ ਇਲਾਜ ਕਰ ਦਿੰਦਾ ਇਹਦਾ ਦੁੱਧ। ਘੁਮਾ ਲਾ ਬਾਈ ਇੱਥੋਂ, ਘੁਮਾ ਲਈ ਗਾਂਹ ਤੋਂ। ਤੇ ਬਾਕੀ ਲੇਵਾ ਸੋਹਣਾ ਬਣਾ ਦੂ। ਸੁਭਾਅ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਠੰਡੀ, ਗਰਮ ਗਰਮ ਵਾਲਾ ਸੀਨ ਨਹੀਂ।
ਹਾਂ,
ਥਣ ਲੱਗਿਆ ਮੱਝਾਂ ਨਾਲ ਦਾ ਦੂਰਾ। ਲੈ ਚੱਲ ਬਾਈ ਅੰਦਰ ਨੂੰ ਲੈ ਚੱਲ, ਇਹ ਤਾਂ ਚੜੀ ਜਾਊ ਮਾਰ ਕੇ ਛਾਲੇ, ਨਹੀਂ ਡਰਦੀ। ਤੇ ਇੱਥੋਂ ਦਿਖਾ ਦੀ ਗਰੀ। ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਦਿਨ ਪਏ ਨੇ ਦਸ ਵੀਰੇ ਹਜੇ ਦੇ।
ਦਸ ਦਿਨ।
ਹਾਂ,
ਕਿੰਨਾ ਦੁੱਧ ਪਾ ਸਕਦੀ ਆ? ਘੁਮਾ ਲਾ ਇੱਥੋਂ।
ਦੁੱਧ ਪਾ ਦੂ ਵੀਰੇ ਬਾਰਾਂ ਤੇਰਾਂ ਕਿਲੋ।
ਆ ਬਾਰਾਂ ਤੇਰਾਂ ਪਾ ਦੂਗਾ ਨਾ। ਇਹ ਮੰਨ ਲਓ ਵੀ ਇੱਕ ਮੱਝ ਦਾ ਮੁਕਾਬਲਾ ਕਰੂ ਤਾਜੀ ਦਾ।
ਹਾਂ ਜੀ ਹਾਂ ਹਾਂ, ਮੁੱਲ ਵੀ ਜਾਇਜ਼ ਹੀ ਆ ਵੀਰੇ ਦਾ, ਕੋਈ ਬਾਹਲਾ ਮੁੱਲ ਨਹੀਂ, ਪੰਤਾਲੀ ਹਜ਼ਾਰ ਰੁਪਏ ਨਾਲ ਹੀ ਸਾਰ ਲਾਂਗੇ।
ਕਿੰਨੇ ਪੈਸੇ ਜਮੀ? ਅੱਛਾ, ਆ ਸਰ ਤਾਂ ਘੱਟ ਨਾ ਵੀ ਜਾਂਦਾ ਸਰ ਤਾਂ।
ਹਾਂ, ਹੈਂ ਕੱਟ ਨਾਲ ਦਾ ਉਹਦਾ ਕਿਰਾਇਆ ਭਾੜਾ ਦੇ ਦਾਂਗੇ ਬੰਦੇ ਨੂੰ।
ਉਹ ਤਾਂ ਐ ਹੁੰਦਾ ਵੀ ਬੰਦੇ ਦਾ ਸਬਰ ਹੋਣਾ ਚਾਹੀਦਾ ਵੀ ਕਿੰਨੇ ਨਾਲ ਸਾਰਦਾ ਨਾ।
ਹਾਂ ਹਾਂ
ਸਾਰਨ ਨੂੰ ਤਾਂ ਵਿੱਚ ਬੰਦੇ ਹਜ਼ਾਰ ਨਾਲ ਵੀ ਸਾਰ ਲੈਂਦੇ ਨੇ, ਵਿੱਚ ਕਰੋੜ ਨਾਲ ਵੀ ਨਹੀਂ ਸਾਰਦੇ ਹਨਾ।
ਹਾਂ ਹਾਂ ਹਾਂ, ਠੀਕ ਹੈ।
ਉਹ ਦੁਨੀਆ ਸਾਰੇ ਰੰਗਾਂ ਦੀ ਆ। ਬਾਈ ਕਹਿੰਦਾ ਇਹ ਦੇ ਦਾਂਗੇ ਪੰਤਾਲੀ ਦੀ, ਜੇ ਕਿਸੇ ਨੇ ਦੋਨੇ ਲੈਣੀਆਂ ਹੋਈਆਂ।
ਦੋਨਾਂ 'ਚ ਵੀ ਮਾਨ ਤਾਨ ਹੋ ਜਾਊਗਾ ਵੀ।
ਹਾਂ, ਕਈ ਵਾਰੀ ਕੋਈ ਦੋ ਵਾਲਾ ਜਾਂ ਤਿੰਨ ਵਾਲੀ ਸੱਜਣ ਆ ਗਿਆ।
ਹਾਂ, ਤੇ ਨਾ ਉਹਨਾਂ 'ਚ ਵੀ ਮਾਨ ਤਾਨ ਵਧੀਆ ਹੋ ਜਾਊਗਾ, ਕੋਈ ਐ ਨਹੀਂ ਹੈਗਾ।
ਠੀਕ ਹੈ ਗੱਲ। ਤੇ ਹੁਣ ਮਾਰ ਦੇਗਾ ਜੀ ਆਹ ਬੈਠ ਤੇ ਕੈਮਰਾ। ਤੁਹਾਨੂੰ ਸ਼ੁਰੂ 'ਚ ਹੀ ਕਹਿਤੀ ਵੀ ਇਹਦੇ ਨਾਲ ਉਹਨਾਂ ਦਾ ਕੱਦ ਨਾ ਮਿਲਾ ਕੇ ਦੇਖਿਓ, ਜ਼ਿਆਦਾ ਵੱਡੀ ਆ ਗਈ ਥੋੜੀ ਜਿਹੀ ਹੈ ਨਾ।
ਹਾਂ, ਸੂਆ ਇਹਦਾ ਦੂਜਾ
ਇਹਦਾ ਸੂਆ ਬਾਈ? ਲੈ ਬਾਕੀ ਸੱਜਣੋਂ ਤੁਹਾਨੂੰ ਤੋੜ ਕੇ ਦਿਖਾ ਦੇਣਾ ਬਾਹਰੇ। ਲੈ ਚੱਲ ਬਾਈ, ਘੁਮਾ ਲਾ ਇੱਥੋਂ। ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਇਹਦਾ ਅੱਜ ਵੀਰੇ ਪੰਜਵਾਂ ਦਿਨ ਆ ਸੂਈ ਨੂੰ, ਪੰਦਰਾਂ ਕਿਲੋ ਦਾ ਨੈਟੀ ਬੌਲੀ ਆ, ਵੱਧ ਭਵਾਂ ਹੋਵੇ
ਪੰਜਵਾਂ ਦਿਨ, ਪੰਦਰਾਂ ਕਿਲੋ ਨੈਟ ਬੋਲਾ ਹਾਜ਼ਰ ਆ।
ਕੋਈ।
ਚਬਾਈ ਦੀ ਕਿਵੇਂ ਰਹੂਗੀ?
ਚਵਾਈ ਦੀ ਪੂਰੀ ਬੰਬ ਆ ਵੀਰੇ।
ਠੀਕ ਆ ਗੱਲ। ਤੇ ਥਣ ਜਿਹੜਾ ਤੂੰ ਕਹਿੰਦਾ ਸੀ ਕਿਹੜੇ ਚ ਡਿਫੈਕਟ ਆ ਕੋਈ?
ਆ ਮੂਰਲਾ ਵੀਰੇ, ਮੂਰਲਾ ਇੱਧਰਲਾ ਬਹਿਣੇ ਵਾਲਾ।
ਕਬੈਣੀ ਵਾਲਾ ਮੂਰਲਾ ਉਹ ਚ।
ਹਾਂ, ਹਵਾ ਲੈਂਦਾ।
ਠੀਕ ਆ ਗੱਲ। ਘੁਮਾ ਲਾ ਬਾਈ।
ਹਾਂ
ਗਾਂ ਵਾਲਾ ਥਾਣਾ ਜਿਹੜਾ ਬਾਈ ਕਹਿੰਦਾ ਕਬੈਣੀ ਵਾਲਾ ਥੋੜੀ ਜਿਹੀ ਹਵਾ ਜੀ ਲੈਂਦਾ।
ਹਾਂ
ਇਹ ਮੰਨ ਲਓ ਵਿੱਚ ਦੀ ਕਹਿ ਲਈ ਵੀ ਥਣ ਟੁੱਟਦਾ ਆ, ਉਹ ਥਣ ਟੁੱਟਦਾ।
ਹਾਂ, ਟੁੱਟਦਾ।
ਉਦਾਂ ਦੁੱਧ ਬਾਈ ਕਹਿੰਦਾ ਹੈਗਾ ਪੰਦਰਾਂ ਕਿਲੋ ਬੋਲਾ ਇਹਦੇ ਕੋਲੇ ਤਿਆਰ ਆ।
ਪੱਚੀ ਕਿਲੋ ਦੀ ਗਾਰੰਟੀ ਦਵਾਂਗੇ ਦੁੱਧ ਦੀ।
ਘੁਮਾ ਲਾ ਬਾਈ। ਉਹ ਚਬਾਈ ਦੀ ਸ਼ੁੱਧ ਆ ਜਮਾ।
ਹਾਂ, ਚਵਾਈ ਦੀ ਪੂਰੀ ਬੰਬ ਆ ਵੀਰੇ।
ਆ ਲੈ ਚੱਲ ਅੰਦਰ ਨੂੰ। ਇਹਦਾ ਕੀ ਰੇਟ ਰਹੂਗਾ?
ਇਹਦੇ ਜਮੀ ਫਿਕਸ ਜੇ ਕਿੰਨੇ ਪਾ ਲਾਂਗੇ ਜੇਬ 'ਚ?
ਇਹਦੇ ਫਿਕਸ ਪੈਂਹਠ ਹਜ਼ਾਰ ਰੁਪਇਆ ਪਾ ਲਾਂਗੇ ਵੀਰੇ।
ਇਹਦਾ ਬਾਈ ਕਹਿੰਦਾ ਲੈ ਲਾਂਗੇ ਪੈਂਹਠ, ਮਾਨ ਤਾਨ ਜਾਂ ਉਹ ਚੋਂ ਕਰ ਦਾਂਗੇ। ਡਿਜ਼ਾਈਨ ਸੋਹਣਾ ਰੱਖਦੀ ਆ, ਪਰ ਜਿੰਨੀ ਕੁ ਦਿੱਕਤ ਵਾਲੀ ਗੱਲ ਹੈਗੀ ਤੇ ਉਹ ਬਾਈ ਨੇ ਦੱਸਤੀ ਵੀ ਉਹ ਚੋਂ ਗਾਂ ਵਾਲਾ ਥਾਣਾ ਜਿਹੜਾ ਕਬੈਣੀ ਵਾਲਾ ਟੁੱਟਦਾ, ਹਵਾ ਲੈਂਦਾ ਮੰਨ ਲਓ ਟੁੱਟਦਾ ਵਾ।
ਹਾਂ, ਟੁੱਟਦਾ। ਜੇ ਬੰਦੇ ਨੇ ਤਿਲ ਮੰਨ ਕੇ ਲੈਣੀ ਹੋਵੇ, ਤਿਲ ਮੰਨ ਕੇ ਵੀ ਦੇ ਦਾਂਗੇ ਆਪਾਂ।
ਠੀਕ ਆ ਗੱਲ।
ਹਾਂ,
ਤੇ ਅੱਜ ਬੋਲਾ ਚਵਾ ਦਾਂਗੇ ਪੰਦਰਾਂ ਕਿਲੋ।
ਪੰਦਰਾਂ ਕਿਲੋ ਤੋਂ ਸੋਲਾਂ ਵੀ ਚਵਾ ਦਾਂਗੇ।
ਠੀਕ ਆ ਗੱਲ ਨਾ,
ਇਹਦੀ ਵੀ ਦੁੱਧ ਕਹਿੰਦੇ ਨਹੀਂ, ਮੇਰੇ ਨਹੀਂ ਝੂਠ ਹੋਊਗਾ।
ਠੀਕ ਆ ਗੱਲ,
ਪਾਈਆ ਖੰਡ ਮੈਂ ਘੱਟ ਦੱਸੂਗਾ, ਵੱਧ ਭਾਵਾਂ ਹੋਵੇ।
ਠੀਕ ਆ ਗੱਲ। ਆ ਸੱਜਣੋ ਪਸ਼ੂ ਤਿੰਨ ਦਿਖਾਤੇ ਬਾਈ ਕੋਲੇ, ਇੱਕ ਤਿਆਰ ਦੁੱਧ ਵਾਲੀ ਜਰਸੀ, ਇੱਕ ਜਿਆਦੇ ਕਹੂੰਗਾ ਗਿਰ ਚ ਪੈਂਦੀ ਆ ਥੋੜੀ, ਸਾਹੀਵਾਲ ਚ ਆ ਗਈ ਪਹਿਲਣਾ, ਤੇ ਇੱਕ ਤਾਜੀ ਸੂਈ ਦਿਖਾਤੀ ਐਚ ਐਫ।
ਹਾਂ।
ਤਿੰਨ ਤਿੰਨ ਪਸ਼ੂ ਦਿਖਾਤੇ ਬਾਈ ਕੋਲੋਂ, ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਟਾਈਮ ਦੋ ਟਾਈਮ ਚੋ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।